ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਡਿਫਰੈਂਟ ਜਿਹੀ ਡਿਸ਼ ਬਣਾਉਣ ਲੱਗੇ ਹਾਂ। ਆਪਾਂ ਰੋਟੀ ਦੇ ਰੋਟੀਆਂ ਪਈਆਂ ਸੀਗੀਆਂ ਆਪਣੇ ਤੋਂ, ਤੇ ਆਪਾਂ ਇਹਦੇ ਸਲਾਈਸ ਕੱਟ ਲਏ ਪੀਸ, ਤੇ ਆਹ ਆਪਾਂ ਇੱਧਰ ਲਿਆ ਬੇਸਣ। ਆਹ ਦੇਖ ਲਓ, ਇੱਦਾਂ ਰੱਖਣਾ ਇਹਦਾ ਪੇਸਟ, ਨਾ ਜ਼ਿਆਦਾ ਗਾੜਾ ਨਾ ਜ਼ਿਆਦਾ ਪਤਲਾ। ਆਹ ਦੇਖ ਲਓ, ਤੇਲ ਆਪਣਾ ਇੱਧਰ ਗਰਮ ਹੋਣ ਲਈ ਰੱਖਿਆ ਹੋਇਆ। ਇੱਕ ਮਿੰਟ, ਆਪਾਂ ਪਹਿਲਾਂ ਪਾ ਕੇ ਦੇਖਦੇ ਇੱਕ। ਗਰਮ ਹੋ ਗਿਆ ਤੇਲ ਆਪਣਾ। ਤੇ ਇਕੱਲੇ ਇਕੱਲੇ ਪੀਸ ਪਾਈ ਚੱਲਾਂਗੇ। ਉਹ ਦੇਖ ਲਓ, ਆਪਾਂ ਇਹਦਾ ਪਾਸਾ ਉਲਟਾ ਲੈਂਦੇ ਹਾਂ। ਹੁਣ ਮੰਨ ਲਓ ਕਈ ਵਾਰ ਬੱਚੇ ਜ਼ਿੱਦ ਕਰਦੇ ਆ ਨਾ ਵੀ ਅਸੀਂ ਦੁਕਾਨ ਦੀ ਚੀਜ਼ ਖਾਣੀ ਹੈਗੀ, ਅਤੇ ਆਪਣੇ ਕੋਲ ਟਾਈਮ ਵੀ ਨਹੀਂ ਹੁੰਦਾ ਹੈਗਾ ਜਾਣ ਦਾ ਜਾਂ ਫਿਰ ਬਾਜ਼ਾਰ ਜਾਣ ਦਾ। ਰੋਟੀਆਂ ਤਾਂ ਆਪਣੇ ਘਰੇ ਹੁੰਦੀਆਂ ਹੀ ਹੈਗੀ, ਕਿਉਂਕਿ ਹੁਣ ਗਰਮੀ ਹੈਗੀ, ਗਰਮੀ ਦੇ ਵਿੱਚ ਬੇਸਣ ਵੀ ਘਰੇ ਹੁੰਦਾ ਹੀ ਆ ਕੜ੍ਹੀ ਵਗੈਰਾ ਬਣਾਉਣ ਨੂੰ। ਅਤੇ ਤੁਸੀਂ ਇਹ ਬਣਾ ਕੇ ਦੇ ਸਕਦੇ ਹੋ ਉਹਨਾਂ ਨੂੰ, ਸੌਸ ਨਾਲ ਦੇ ਸਕਦੇ ਹੋ, ਜਾਂ ਦਹੀਂ ਖਾਂਦਾ ਬੱਚਾ ਦਹੀਂ ਨਾਲ ਵੀ ਖਾ ਸਕਦਾ ਵਾ। ਇਹ ਤੁਹਾਡੀ ਆਪਣੀ ਮਰਜ਼ੀ ਆ ਵੀ ਤੁਹਾਡਾ ਬੱਚਾ ਕਿਵੇਂ ਪਸੰਦ ਕਰਦਾ, ਅਤੇ ਤੁਸੀਂ ਉਵੇਂ ਦੇ ਸਕਦੇ ਹੋਗੇ। ਦੇਖ ਲਓ, ਸਿਰਫ ਆਪਾਂ ਦੋ ਰੋਟੀਆਂ ਲਈਆਂ ਨੇਗੀਆਂ, ਦੋ ਰੋਟੀਆਂ ਦੇ ਪੀਸ ਕੱਟੇ ਨੇਗੇ, ਬਸ ਬੇਸਣ ਦੇ ਵਿੱਚ ਡਿੱਪ ਕਰਿਆ। ਆਪਾਂ ਪਲੇਟ ਦੇ ਵਿੱਚ ਕੱਢ ਲਾਂਗੇ। ਇੱਦਾਂ ਹੀ ਆਪਾਂ ਆਹ ਪਾ ਦਾਂਗੇ।
ਆਹ ਹੁਣ ਜੂਨ ਦੀਆਂ ਛੁੱਟੀਆਂ ਮਿਲਣਗੀਆਂ, ਬੱਚੇ ਜਿੱਦ ਕਰਿਆ ਕਰਨਗੇ ਨਾ ਵੀ ਸਾਨੂੰ ਆਹ ਖਵਾਓ, ਆਹ ਖਵਾਓ, ਅਤੇ ਆਪਾਂ ਆਪਾਂ ਇਹ ਬਣਾ ਕੇ ਦੇ ਸਕਦੇ ਹੈਗੇ। ਜਿੱਦ ਤਾਂ ਫਿਰ ਉਹਨਾਂ ਦੀ ਪੂਰੀ ਕਰਨੀ ਪੈਂਦੀ ਹੈਗੀ ਆਪਾਂ ਨੂੰ। ਨਾਲੇ ਆਪਣਾ ਆਪਣਾ ਵੀ ਮਨ ਕਰਿਆ ਆਉਂਦਾ ਖਾਣ ਪੀਣ ਨੂੰ ਵੀ ਚਲੋ ਬਾਹਰ ਬੱਚੇ ਦੇ ਬਹਾਨੇ ਨਾਲ ਆਪਾਂ ਵੀ ਖਾ ਪੀ ਲੈਂਦੇ ਹਾਂ, ਹੁੰਦਾ ਹੀ ਹੈਗਾ। ਬਸ ਇੱਦਾਂ ਇਹਦਾ ਪਾਸਾ ਉਲਟਾਈ ਜਾਣਾ, ਕਦੇ ਉਹ ਉਲਟਾ ਤਾ, ਕਦੇ ਇੱਦਾਂ ਉਲਟ ਪਲਟ ਕਰ ਦੇਣਾ। ਟਿਫਨ 'ਚ ਵੀ ਪਾ ਕੇ ਦੇਣਾ, ਟਿਫਨ 'ਚ ਵੀ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਆਹ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ, ਛੋਟੀ ਦੇ ਵਿੱਚ।